ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਤੁਸੀਂ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਜੀ ਸ਼ੇਅਰ, ਕਿਉਂਕਿ ਦੋਸਤੋ ਜਿਨ੍ਹਾਂ ਦੇ ਵੀ ਪਹਿਲਾਂ ਦੋ ਦੋ ਹਜ਼ਾਰ ਰੁਪਏ ਆਉਂਦੇ ਰਹੇ ਨੇ ਕਿਸਾਨਾਂ ਵਾਲੇ, ਤਾਂ ਦੋਸਤੋ ਉਹ ਜਿਹੜਾ ਕਿਸਾਨ ਨਿਧੀ ਵਾਲਾ ਹੈ ਉਹ ਫੋਰਮ ਦੁਬਾਰਾ ਕਿਵੇਂ ਫਿਲ ਕਰ ਸਕਦੇ ਹਾਂ ਅਤੇ ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ, ਆਪਾਂ ਨੂੰ ਕਿਹਦੇ ਕੋਲ ਜਾਣ ਦੀ ਲੋੜ ਹੈ। ਤਾਂ ਦੋਸਤੋ ਸਭ ਤੋਂ ਪਹਿਲਾਂ ਮੈਂ ਦੱਸਦਾ ਹਾਂ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਤੁਸੀਂ ਸਿੱਧਾ ਆਪਣੇ ਫੋਨ ਦੇ ਵਿੱਚ pm kissan ਵਾਲਾ ਇਹ ਸਾਰਾ ਕੁਝ ਸਰਚ ਕਰਨਾ, pm kissan, ਠੀਕ ਹੈ ਜੀ। ਜਿਵੇਂ ਆ ਮੈਂ ਗੂਗਲ 'ਤੇ ਸਰਚ ਕਰਕੇ ਰੱਖਿਆ ਹੋਇਆ, ਮੈਂ ਆਪਦੇ ਫੋਨ ਦੇ ਵਿੱਚ ਹੀ ਸਾਰਾ ਕੁਝ ਖੋਲ੍ਹਿਆ ਹੋਇਆ, ਠੀਕ ਹੈ ਜੀ। ਆ ਦੇਖੋ, pm kissan ਵਾਲੀ ਇਸ ਵੈਬਸਾਈਟ 'ਤੇ ਤੁਸੀਂ ਜਾਣਾ ਹੈ। ਤਾਂ ਦੇਖੋ ਸਭ ਤੋਂ ਪਹਿਲਾਂ ਤੁਸੀਂ ਕੀ ਚੈੱਕ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਸਟੇਟਸ ਚੈੱਕ ਕਰਨਾ ਹੈ, ਠੀਕ ਹੈ ਜੀ। ਜੇਕਰ ਤੁਸੀਂ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਆਪਣਾ ਸਟੇਟਸ ਚੈੱਕ ਕਰਨਾ। ਸਟੇਟਸ ਕਿਵੇਂ ਚੈੱਕ ਕਰਨਾ ਆ ਵੀ ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਤੁਸੀਂ ਦੇਖੋ ਜੀ, ਠੀਕ ਹੈ ਜੀ, ਇੱਥੇ ਹਜੇ ਇਸ ਚੀਜ਼ ਦੀ ਮੇਨਟੇਨੈਂਸ ਚੱਲ ਰਹੀ ਹੈ, ਸੌਰੀ ਦੋਸਤੋ ਇਨ ਫੋਰ ਇਨਕਨਵੀਨੀਅੰਸ। ਤਾਂ ਦੇਖੋ ਜੀ, ਈ ਕੇ ਵਾਈ ਸੀ ਜਿਹੜੀ ਚੀਜ਼ ਮੈਂ ਦੱਸਣੀ ਸੀ, ਠੀਕ ਹੈ ਜੀ, ਈ ਕੇ ਵਾਈ ਸੀ ਹੋਏਗੀ ਦੋ ਦੋ ਹਜ਼ਾਰ ਰੁਪਏ ਜਿਨ੍ਹਾਂ ਦੇ ਪਹਿਲਾਂ ਆਉਂਦੇ ਰਹੇ ਨੇ ਅਤੇ ਹੁਣ ਰੁਕ ਗਏ ਨੇ, ਉਹ ਕਿਵੇਂ ਆਉਣਗੇ? ਤਾਂ ਦੋਸਤੋ ਉਸ ਦੇ ਲਈ ਤੁਹਾਨੂੰ ਈ ਕੇ ਵਾਈ ਸੀ ਕਰਨੀ ਪੈਣੀ ਹੈ, ਠੀਕ ਹੈ ਜੀ। ਈ ਕੇ ਵਾਈ ਸੀ ਕਿਵੇਂ ਹੋਵੇਗੀ? ਇੱਥੇ ਤੁਸੀਂ ਆਪਣਾ ਆਧਾਰ ਨੰਬਰ ਫਿਲ ਕਰੋਗੇ, ਠੀਕ ਹੈ ਜੀ। ਆਧਾਰ ਨੰਬਰ ਫਿਲ ਕਰਨ ਤੋਂ ਬਾਅਦ ਜੇਕਰ ਤੁਹਾਡਾ ਅਕਾਊਂਟ ਬਣਿਆ ਹੋਏਗਾ ਤਾਂ ਉਸ ਤੋਂ ਬਾਅਦ ਤੁਸੀਂ ਅੱਗੇ ਉਹ ਤੁਹਾਡੀ ਕੇ ਵਾਈ ਸੀ ਡਨ ਹੋ ਜਾਏਗੀ ਇੱਕ ਮੋਬਾਈਲ ਦੇ ਓ ਟੀ ਪੀ ਨਾਲ। ਹਾਂਜੀ ਦੋਸਤੋ, ਇੱਕ ਫੋਨ ਦੇ ਓ ਟੀ ਪੀ ਦੇ ਨਾਲ ਹੀ ਤੁਹਾਡੀ ਕੇ ਵਾਈ ਸੀ ਡਨ ਹੋ ਜਾਏਗੀ। ਤਾਂ ਦੇਖੋ ਜੀ, ਸਟੇਟਸ ਔਰ ਸੈਲਫ ਰਜਿਸਟਰਡ ਫਾਰਮਰ, ਠੀਕ ਹੈ ਜੀ। ਜੇਕਰ ਤੁਸੀਂ ਪਹਿਲਾਂ ਹੀ ਇਸ ਆਪਣਾ ਫਾਰਮ ਭਰੇ ਹੋਏ ਨੇ ਤਾਂ ਇੱਥੇ ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਜੇਕਰ ਤੁਸੀਂ ਦੇਖਣਾ ਚਾਹੁੰਦੇ ਕਿ ਤੁਹਾਡੇ ਪਿੰਡ ਵਿੱਚ ਕਿੰਨਾ ਕਿੰਨਾ ਨੂੰ ਮਿਲੇ ਨੇ, ਤਾਂ ਆਹ ਬੈਨੀਫਿਸ਼ਰੀ ਲਿਸਟ ਹੈ, ਇੱਥੇ ਤੁਹਾਡੇ ਸਾਰੇ ਪਿੰਡ ਦਾ ਡਾਟਾ ਪਿਆ ਹੁੰਦਾ ਹੈ, ਠੀਕ ਹੈ ਜੀ। ਅਤੇ ਜੇਕਰ ਤੁਸੀਂ ਵੇਖਣਾ ਚਾਹੁੰਦੇ ਕਿ ਤੁਸੀਂ ਕਿਹੜੇ ਕਿਹੜੇ ਫਾਰਮ ਅਪਲੋਡ ਕੀਤੇ ਹੋਏ ਨੇ, ਤਾਂ ਦੇਖੋ ਜੀ ਆ ਰਿਹਾ ਡਾਊਨਲੋਡ ਕੇ ਸੀ ਸੀ ਫੋਰਮ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਤੁਸੀਂ ਇਹਨੂੰ ਐਪ ਤੋਂ ਚਲਾਉਣਾ ਚਾਹੁੰਦੇ ਹੋ ਤਾਂ ਇੱਥੇ ਐਪ ਵੀ ਦਿੱਤੀ ਹੋਈ ਹੈ, ਠੀਕ ਹੈ ਜੀ। ਕਰੈਕਸ਼ਨ ਵੀ ਦਿੱਤੀ ਹੋਈ ਹੈ, ਜੇਕਰ ਤੁਸੀਂ ਕਰੈਕਸ਼ਨ ਕਰਨੀ ਹੈ ਤਾਂ, ਔਨਲਾਈਨ ਰੀਫੰਡ ਕਰਨਾ ਹੈ ਤਾਂ ਰੀਫੰਡ ਵੀ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਨਵੀਂ ਰਜਿਸਟ੍ਰੇਸ਼ਨ ਕਰਨੀ ਹੈ ਤਾਂ ਨਵੀਂ ਰਜਿਸਟ੍ਰੇਸ਼ਨ ਵੀ ਕਰ ਸਕਦੇ ਹੋ। ਸੋ ਦੋਸਤੋ ਇਹ ਸੀਗੇ pm kissan ਵਾਲੇ ਦੋ ਦੋ ਹਜ਼ਾਰ ਰੁਪਏ ਵਾਲੇ ਫਾਰਮ। ਅਤੇ ਦੋਸਤੋ ਜਿਨ੍ਹਾਂ ਨੇ ਨਹੀਂ ਭਰੇ ਸੀ ਜਲਦੀ ਜਲਦੀ ਭਰ ਲਓ, ਅਤੇ ਜੇਕਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਜੀ। ਧੰਨਵਾਦ ਦੋਸਤੋ।